ਇਸਤਮਾਲ ਕਈ ਚੰਗੇ ਕੰਮਾਂ ਦੇ ਲਈ ਕੀਤਾ ਜਾਂਦਾ ਪ੍ਰਮੋਸ਼ਨਾਂ ਦੇ ਲਈ ਕੀਤਾ ਜਾਂਦਾ ਉੱਥੇ ਹੀ ਜਿਹੜੇ ਠੱਗ ਹੁੰਦੇ ਨੇ ਉਹ ਸੋਸ਼ਲ ਮੀਡੀਆ ਦਾ ਇਸਤੇਮਾਲ ਠੱਗੀ ਦੇ ਲਈ ਕਰਦੇ ਨੇ ਤੇ ਬਹੁਤ ਸਾਰੇ ਲੋਕ ਇਹਨਾਂ ਦੀ ਠੱਗੀ ਦਾ ਸ਼ਿਕਾਰ ਹੋ ਜਾਂਦੇ ਨੇ ਇਸ ਵਾਰ ਠੱਗੀ ਦਾ ਸ਼ਿਕਾਰ ਕੌਣ ਹੋਇਆ ਇੱਕ ਪੁਲਿਸ ਮੁਲਾਜ਼ਮ ਜੋ ਕਿ OLX ਤੇ ਸੋਹਣੀ ਗੱਡੀ ਵੇਖ ਕੇ ਸੋਸ਼ਲ ਮੀਡੀਆ ਤੇ ਉੱਤੇ ਇਹਨਾਂ ਦੀ ਠੱਗੀ ਦਾ ਸ਼ਿਕਾਰ ਹੋ ਗਿਆ ਤਾਂ ਹੁਣ ਲੋਕਾਂ ਨੂੰ ਉਹ ਪੁਲਿਸ ਮੁਲਾਜ਼ਮ ਸੁਚੇਤ ਕਰ ਰਿਹਾ ਲੋਕਾਂ ਨੂੰ ਅਗਾਹ ਕਰ ਰਿਹਾ ਲੋਕਾਂ ਨੂੰ ਦੱਸ ਰਿਹਾ ਕਿ ਇਹਨਾਂ ਠੱਗਾਂ ਤੋਂ ਬਚੋ ਆਖਰ ਇਹ ਪੁਲਿਸ ਮੁਲਾਜ਼ਮ ਕਿਸ ਤਰੀਕੇ ਦੇ ਨਾਲ ਇਹਨਾਂ ਦੀ ਠੱਗੀ ਦਾ ਸ਼ਿਕਾਰ ਹੋਇਆ ਇੱਕ ਵਾਰ ਤੁਹਾਨੂੰ ਟ੍ਰੈਫਿਕ ਪੁਲਿਸ ਮੁਲਾਜ਼ਮ ਦੀ ਇਹ ਗੱਡੀ ਮੈਂ ਫੇਸਬੁੱਕ ਤੇ ਵੇਖੀ ਫੇਸਬੁੱਕ ਤੇ ਵੇਖੀ ਉਹਨਾਂ ਨੇ ਪਾਈ ਸੀ ਵੀ ਇੱਕ ਅਲਟੋ ਇੱਕ K10 ਆ ਮਾਡਲ 18 ਇਹਦੀਆਂ ਮੈਨੂੰ ਫੋਟੋਆਂ ਪੰਜਾਂ ਗਈਆਂ WhatsApp ਤੇ ਆਰਮੀ ਦਾ ਜਵਾਨ ਹੀ ਸੀ ਉਹਨੇ ਮੈਨੂੰ ਫੋਨ ਆ ਪੰਜਾਬ ਮੈਂ 45000 ਰੁਪਇਆ ਉਹਨੇ ਰੇਟ ਦੱਸਿਆ ਮੈਂ ਉਹਨੂੰ ਫੋਨ ਕਾਲ ਕੀਤੀ ਫੋਨ ਕਾਲ ਕਰਕੇ ਤੇ ਉਹਨਾਂ ਨੇ ਮੈਨੂੰ ਆਖਿਆ ਵੀ 45000 ਰੁਪਇਆ ਰੇਟ ਆ ਤੇ 2500 ਰੁਪਇਆ ਤੁਹਾਨੂੰ ਦੇਣਾ ਪਊਗਾ ਵੀ ਮੈਂ ਟਰਾਂਸਫਰ ਕਰ ਦੂੰਗਾ ਮੇਰੀ ਜਿਹੜੀ ਬਦਲੀ ਆ ਆਰਮੀ ਦੇ ਵਿੱਚੋਂ ਇਥੋਂ ਉਤਰਾਖੰਡ ਤੋਂ ਜੰਮੂ ਪੂਛ ਦੀ ਹੋਈ ਆ ਹੂੰ ਤੇ ਜੰਮੂ ਪੂਛ ਤੋਂ ਬਾਅਦ ਮੈਂ ਕੱਢੀ ਇਹ ਸੇਲ ਕਰਨ ਦੇ ਆ ਆਪਣੀ ਤੇ ਮੈਂ ਕਿਹਾ ਚਲੋ ਠੀਕ ਆ ਸੇਲ ਕਰਨ ਦੇ ਤੇ ਮੈਨੂੰ ਦੇ ਦਿਓ हां तो, तो मैं उनों नु मेनू कहन उनों ने आख्या वी 2500 ਰੁਪਈਆ ਜਿਹੜਾ ਇਹਦਾ ਪਹਿਲਾ ਪਾਓ ਪਾ ਕੇ ਤੇ ਤੁਹਾਨੂੰ ਜਿਹਦੇ ਵੀ Google Pay ਤੋਂ ਪਾਓਗੇ ਉਹਦੇ ਆਧਾਰ ਕਾਰਡ ਜਿਹਦੇ ਨਾਂ ਤੇ ਗੱਡੀ ਕਰਾਉਣੀ ਉਹਦਾ ਆਧਾਰ ਕਾਰਡ ਤੇ ਪੈਨ ਕਾਰਡ ਇਹ ਪੈਨ ਕਾਰਡ ਦੀ ਫੋਟੋ ਪਾਈ ਜਾਵੇ ਮੈਂ ਆਪਣੀ ਬੇਟੀ ਦਾ ਆਧਾਰ ਕਾਰਡ ਤੇ ਪੈਨ ਕਾਰਡ ਦੀ ਫੋਟੋ ਪਾਈ ਤੇ ਉਹਨਾਂ ਨੇ ਇਸ ਤੋਂ ਬਾਅਦ ਸ਼ਾਮਾ ਨੂੰ ਮੈਨੂੰ ਫੇਰ ਦੁਬਾਰਾ ਫੋਨ ਬੜੀ ਆਰੀ ਫੋਨ ਆਏ ਤੇ ਤੁਹਾਡੀ ਗੱਡੀ ਜਿਹੜੀ ਆ ਇਹ ਮਰਹਣ ਪੇ ਆਰਮੀ ਦਫ਼ਤਰ ਲੈ ਗਏ ਆ ਤੇ ਇਹਦੀ ਜਿਹੜੀ ਆ ਮਤਲਬ ਵੀ ਆਪਾਂ ਆਰ.ਸੀ. ਜਿਹੜੀ ਟਰਾਂਸਫਰਮ ਕਰਨੀ ਆ ਪੀ.ਵੀ.06 ਨੰਬਰ ਬਣਾਉਣਾ ਗਰਦਾਸਪੁਰ ਦਾ ਇਹ ਜਿਹੜਾ ਦੇਣਾ ਆ ਇਹਦੇ ਕਾਗਜ਼ ਪੱਤਰ ਬਣਾ ਕੇ ਓਕੇ ਕਰਕੇ ਤੇ ਸ਼ਾਮਾਂ ਨੂੰ ਤੁਹਾਨੂੰ ਦੱਸਾਂਗੇ ਉਸ ਤੋਂ ਬਾਅਦ ਸ਼ਾਮਾਂ ਨੂੰ ਫੇਰ ਮੈਨੂੰ ਫੋਨ ਆਇਆ ਮੈਨੂੰ ਕਹਿੰਦੇ ਵੀ ਤੁਹਾਡੀ ਗੱਡੀ ਦੀ ਜਿਹੜੀ ਆਰ.ਸੀ. ਟਰਾਂਸਫਰਮ ਹੋ ਚੁੱਕੀ ਆ ਪੀ.ਵੀ.06 ਤੇ ਆਜੋ ਵੀ ਨੰਬਰ ਇਹ ਗੱਡੀ ਦਾ ਇਹ ਨੰਬਰ ਦੱਸ ਆ ਗਿਆ ਆ ਤੇ ਹੁਣ ਤੁਸੀਂ ਇਦਾਂ ਕਰੋ ਤੇ ਇਹਦੇ ਥੱਲੇ ਜਿਹੜਾ ਕਹਿੰਦਾ ਤੁਹਾਨੂੰ ਪਾਇਆ ਆ ਦੇਖੋ ਮਾੜ ਕੋਈ ਪਾਇਆ ਸੀ ਉਹਦੇ ਜਿਹੜੇ ਥੱਲੇ ਲਿਖਿਆ ਆ ਵੀ ਉਹ 21000 ਰੁਪਇਆ ਇਥੋਂ ਗੇਟ ਪਾਸ ਦੋ ਤੇ ਤੁਹਾਡੀ ਗੱਡੀ ਜਿਹੜੀ ਬਾਹਰ ਆਉਗੀ ਤੇ ਕੱਲ 11 ਵਜੇ ਤੁਹਾਡੇ ਘਰ ਗੱਡੀ ਆ ਜੂਗੀ ਤੇ ਉਹ ਤੋਂ ਬਾਅਦ ਕਹਿੰਦੇ ਵੀ 21000 ਦੇ ਵਿੱਚੋਂ ਬਾਕੀ ਜਿਹੜੇ ਪੈਸੇ ਪੈ ਤੇ ਆ ਉਹ ਮੈਨੂੰ ਇੱਥੇ ਦਿੱਤੇ ਜਾਣ ਬਟਾਲਿਆ ਅਸੀਂ ਫਿਰ ਸਸਤੀ ਗੱਡੀ ਦੇਖ ਕੇ ਇਸ ਕਰਕੇ ਡੁੱਲ ਗਏ ਵੀ ਚਲੋ ਗੱਡੀ ਮਾੜ ਰੋਚਾ ਆ ਵੀ ਲੈ ਲੈਨੇ ਆ ਪਰ ਨਹੀਂ ਆ ਸਖਸ ਨੇ ਅੱਠ ਨਾਲ ਠੱਗੀ ਕੀਤੀ ਆ ਤੋਂ ਬਾਅਦ ਫੋਨ ਆਇਆ ਫੋਨ ਬਾਅਦ ਚ ਸ਼ਾਮਾਂ ਨੂੰ ਉਹ ਸ਼ਾਮਾਂ ਤੋਂ ਬਾਅਦ ਉਸੇ ਫੋਨ ਤੋਂ ਬਾਅਦ ਕੋਈ ਫੋਨ ਨਹੀਂ ਆਇਆ ਉਹਦਾ ਨਾ ਕੋਈ ਫੋਨ ਬਲੌਗ ਉਹਨਾਂ ਨੇ ਬਲੌਕ ਲਿਸਟ ਦੇ ਪਾਸੇ ਜਾਈ ਕਰਦੇ ਆ ਤੇ ਇਹ ਨੰਬਰ ਲੱਗਦੇ ਨਹੀਂ ਹੈਗੇ ਹਾਂ ਉਹਨਾਂ ਨੂੰ ਪਤਾ ਹੀ ਪੰਜਾਬੂ ਹੈ ਹਾਂ ਉਹਨਾਂ ਨੂੰ ਪਤਾ ਹੀ ਉਹਨਾਂ ਨੂੰ ਦੱਸਿਆ ਹੀ ਅਸੀਂ ਆਹੀ ਪੰਜਾਬ ਪੁਲਿਸ ਜਾਂ ਪਹਿਲਾਂ ਤਾਂ ਉਹਨਾਂ ਨੇ ਸਾਨੂੰ ਧਮਕੀ ਦਿੱਤੀ ਸੀ ਕਿ ਗੁੜੀਆ ਤੇ ਪਰਚਾ ਹੋਊਗਾ ਫਲਾਣ ਹੋਊਗਾ ਧਮਕੜਾ ਹੋਊਗਾ ਮੈਂ ਕਿਹਾ ਕੋਈ ਗੱਲ ਨਹੀਂ ਫਿਰ ਜੇ ਪਰਚਾ ਹੋਊਗਾ ਤੇ ਵੇਖ ਲਾਂਗੇ ਕਿ ਜਿਹੜਾ 1000 ਰੁਪਿਆ ਉਹ ਨਹੀਂ ਮੈਂ ਹੁਣ ਤੈਨੂੰ ਪਾਉਣਾ ਕੀ ਕਰੇ ਬਾਕੀ ਲੋਕਾਂ ਨੂੰ ਅਪੀਲ ਕਰਦਾ ਇਹ ਇਹਨਾਂ ਜਿਹੜੇ ਗੱਡੀਆਂ ਫੇਸਬੁੱਕ ਤੇ ਕੋਈ ਪਾਉਂਦਾ ਆ ਇਹਨਾਂ ਦੇ ਚਾਂਸਿਆਂ 'ਚ ਨਾ ਆਓ ਤੇ ਮੇਰੇ ਨਾਲ ਠੱਗੀ ਹੋ ਗਈ ਆ ਤੇ ਤੁਹਾਡਾ ਨਾ ਨਾ ਬਚੇ ਤੁਸੀਂ ਦੇਖਿਆ ਕਿਸ ਤਰੀਕੇ ਦੇ ਨਾਲ ਸੋਹਣੀ ਗੱਡੀ ਦੇਖ ਕੇ OLX ਤੇ ਇਹ ਪੁਲਿਸ ਮੁਲਾਜ਼ਮ ਠੱਗੀ ਦਾ ਸ਼ਿਕਾਰ ਹੋਇਆ ਜੇਕਰ ਤੁਸੀਂ ਵੀ ਗੱਡੀ ਲੈਣ ਦੇ ਸ਼ੌਕੀਨ ਹੋ ਜਾਂ ਗੱਡੀ ਦੇਖਦੇ ਹੋ OLX ਤੇ ਜਾਂ ਕੋਈ ਹੋਰ ਚੀਜ਼ ਦੇਖਦੇ ਹੋ ਤਾਂ ਇਹਨਾਂ ਦੇ ਚਾਂਸੇ ਦੇ ਵਿੱਚ ਨਾ ਆ ਜਾਓ ਕਿਤੇ ਫਿਰ ਤੁਹਾਡੀ ਵੀ ਖਬਰ